ਹਾਂਜੀ ਦੋਸਤੋ, ਮੈਂ Mandeep Singh dalio Murrah dairy farm YouTube channel ਤੇ ਸਵਾਗਤ ਆ ਸਾਰਿਆਂ ਦਾ। ਅੱਜ ਆਪਣੇ ਪਿੰਡ ਟਾਹਲੀਆਂ ਹੀ ਸਾਹਣ ਖੜਾ ਇਹ ਖੀਰਾ, ਹਜੇ ਵੀਹ ਬਾਈ ਕੁ ਮਹੀਨਿਆਂ ਦੇ ਲਗਭਗ ਹੋਏ, ਦੋ ਸਾਲ ਤੋਂ ਘੱਟ ਆ। ਮੱਝਾਂ ਕ੍ਰਾਸ ਕਰਦਾ, ਨੇਚਰਲ ਸਰਵਿਸ ਲਈ ਤਿਆਰ ਹਾਂ। ਤਿਆਰ ਆਪਾਂ ਘਰੇ ਕਰਿਆ ਸੀਗਾ ਵਧੀਆ ਸ਼ੌਂਕ ਨਾਲ ਪੂਰਾ, ਪਰ ਆਪਣਾ ਮਿੱਤਰ ਪਿਆਰਾ ਸੀ, ਦੋਨਾਂ ਨੇ ਇਕੱਠਾ ਨਹੀਂ ਤਿਆਰ ਕਰਿਆ ਸੀਗਾ। ਮਾਂ ਦਾ ਵੀ ਬਹੁਤ ਟੌਪ ਦਾ ਰਿਕਾਰਡ ਹੈ, ਇਹਦੀ ਮਾਂ ਵੀ ਦਿਖਾਵਾਂਗੇ ਆਪਾਂ। ਇੱਕੀ ਬਾਈ ਕਿਲੋ ਦੁੱਧ ਨਾਰਮਲੀ ਦਿੰਦੀ ਰਹੀ ਆ, ਉੱਨੀ ਵੀਹ ਕਿਲੋ ਦੁੱਧ ਤਾਂ ਨਾਰਮਲ ਸੇਵਾ ਤੇ ਵੀ ਦਿੰਦੀ ਰਹੀ ਇਹਦੀ ਮਾਂ। ਜੇ ਜੱਚ ਕੇ ਸਾਂਭਦੀ ਤਾਂ ਆਪਾਂ ਬਾਈ ਕਿਲੋ ਦੁੱਧ ਵੀ ਦਿੰਦੀ ਰਹੀ ਆ। ਪੂਰਾ ਖੁੱਲਾ ਕਰਦਾ ਝੋਟੇ ਦਾ, ਬਾਪ ਸਾਈਡ ਤੋਂ ਇਹ ਵੀਹ ਸਮੇਂ ਬੁੱਲਦਾ ਗਾ। ਪੂਰਾ ਪੱਧਰ ਝੋਟਾ, ਪਿੱਠ ਪੂੜਾ ਵੀ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਾਫ਼ ਟੈਸਟੀਕਲ ਨੇਗੇ। ਇੱਕ ਲੱਖ ਰੁਪਈਆ ਰੇਟ ਇਹਦਾ, ਜਿਸ ਕਿਸੇ ਵੀਰ ਨੇ ਲੈਣਾ ਹੋਵੇ ਕੰਟੈਕਟ ਕਰ ਸਕਦੇ ਹੋ। ਲੈਤਾ ਰੱਖਿਆ ਇਹ ਬੱਚੇ ਲੈਣ ਵਾਸਤੇ ਸੀਗੇ, ਪਹਿਲਾਂ ਆਪਾਂ ਸੀਮਨ ਰੱਖਦੇ, ਸੀਮਨ ਆਪਾਂ ਹੁਣ ਸੀਮਨਾਂ ਦਾ ਖਹਿੜਾ ਛੱਡਤਾ ਸੀਗਾ। ਬਾਕੀ ਨੇਚਰਲ ਸਰਵਿਸ ਤੇ ਵੀ ਤਿਆਰ ਸੀਗਾ, ਹਜ਼ਾਰ ਰੁਪਈਆ ਲੈਂਦੇ ਸੀਗੇ ਇੱਕ ਮੱਝ ਦੇ। ਆਪਣਾ ਵੀਰ ਥੋੜਾ ਸੰਭਾਲਣ ਤੋਂ ਦਿੱਕਤ ਮੰਨਦਾ, ਖੇਤੀ ਦਾ ਕੰਮ ਜ਼ਿਆਦਾ, ਅਸੀਂ ਦੋਨਾਂ ਨੇ ਇਕੱਠੇ ਹੀ ਤਿਆਰ ਕਰਿਆ ਸੀ। ਇੱਕ ਲੱਖ ਰੁਪਈਆ ਰੇਟ ਆ, ਜਿਸ ਕਿਸੇ ਵੀਰ ਨੇ ਲੈਣਾ ਹੋਵੇ ਤਾਂ ਕੰਟੈਕਟ ਕਰ ਸਕਦੇ ਹੋ। ਇਹਦੀ ਮਾਂ ਦਾ ਵੀ ਇੱਕੀ ਬਾਈ ਕਿਲੋ ਦੁੱਧ ਆ। ਆਪਣੇ ਕੋਲੇ ਵੀ ਇਹ ਦੋ ਸੂਏ, ਇੱਕ ਸੂਏ ਇਹਦੀ ਮਾਂ ਰਹੀ ਆ, ਛੇ ਦੂਜੇ ਸੂਏ ਲਿਆਏ ਸੀ ਆਪਾਂ, ਇਹਦੀ ਮਾਂ ਛੇ ਸੂਏ ਰਹੀ ਆ ਆਪਣੇ ਕੋਲੇ। ਤੇ ਇਸ ਟਾਈਮ ਇਹਦੀ ਮਾਂ ਆਪਣੇ ਭੈਣੀ ਬਾਗੇ ਨੇ, ਆਪਣੇ ਮਿੱਤਰ ਪਿਆਰੇ ਨੇ, ਉਹਨਾਂ ਕੋਲੇ ਖੜੀ ਆ। ਬਾਕੀ ਦਿਖਾ ਵੀ ਦੇਵਾਂ, ਇਹਦੀ ਵੀਡੀਓ ਵੀ ਬਣੀ ਹੋਈ ਆ ਮਾਂ ਪੁੱਤਾਂ ਦੀ ਇਕੱਠੀ ਜਦੋਂ ਦੁੱਧ ਤੇ ਸੀਗੀ, ਕੱਟਾ ਉਦੋਂ ਥੋੜਾ ਛੋਟਾ ਸੀਗਾ। ਉਹ ਵੀਡੀਓ ਦਾ ਵੀ ਲਿੰਕ ਆਪਾਂ ਭੇਜ ਦਾਂਗੇ, ਜਿਸ ਕਿਸੇ ਵੀਰ ਨੇ ਲੈਣਾ ਹੋਇਆ ਕੰਟੈਕਟ ਕਰ ਲਿਓ, ਆਪਾਂ WhatsApp number ਤੇ ਭੇਜ ਦਾਂਗੇ। ਛੋਟਾ ਸਿੰਗਾ ਬਿਲਕੁਲ ਬਣਦਾ ਜਾਂਦਾ ਰਿੰਗ। ਬਾਕੀ ਕੰਪੀਟੀਸ਼ਨ ਲੈਵਲ ਦੇ ਵੀ ਝੋਟਾ ਹੈਗਾ, ਪੂਰਾ ਖੁੱਲਾ ਕਰਦਾ। ਤੇ ਬਲੱਡ ਲਾਈਨ ਦੀ ਵੀ ਤੁਸੀਂ ਐ ਮੰਨ ਕੇ ਵੀਸਮਾ ਬੁੱਲ ਦਾ, ਵੀਸਮਾ ਬੁੱਲ ਆਪਣੇ ਖੁਦ ਟੀਕਾ ਰੱਖਿਆ ਸੀ ਮੱਝ ਦੇ। ਚਾਰ ਸੂਏ ਆਪਾਂ ਮੱਝ ਰੱਖੀ ਹੈ, ਦੂਜੇ ਸੂਏ ਲਿਆਏ ਸੀਗੇ। ਤੇ ਹੁਣ ਪਿੱਛੇ ਜੇ ਆਪਾਂ ਵੇਚਤੀ ਸੀਗੀ ਇਹ ਮੱਝ, ਦੋ ਲੱਖ ਵੀਹ ਹਜ਼ਾਰ ਦੀ ਵੇਚੀ ਸੀਗੀ ਇਹਦੀ ਮਾਂ, ਦੁੱਧ ਤੋਲ ਕੇ ਵੇਚੀ ਸੀ। ਤੇ ਤੀਜੇ ਥਾਂ ਵੀ ਵਗ ਗਈ ਉਹ ਤੋਕੜ ਗੱਭਣ ਹੋ ਕੇ ਗਾਂ ਭੈਣੀ ਵਾਗੇ ਖੜੀ ਆ ਇਸ ਟਾਈਮ। ਜਿਸ ਕਿਸੇ ਵੀਰ ਨੇ ਲੈਣਾ ਹੋਵੇ ਕੰਟੈਕਟ ਕਰ ਸਕਦੇ ਹੋ। ਇੱਕ ਲੱਖ ਰੁਪਈਆ ਰੇਟ ਹੈ ਇਹਦਾ, ਬਾਪ ਸਾਈਡ ਤੋਂ ਵੀਹ ਮੇਰੇ ਇਹਦੀ ਮਾਂ ਗੀ। ਚੌਥਾ ਪੰਜਵਾਂ ਕੁ ਦਿਨ ਹੀ ਸੀਗਾ ਸੂਈ ਨੂੰ ਜਦੋਂ ਇਹਦੀ ਆਪਾਂ ਫੋਟੋ ਖਿੱਚੀ ਹੋਈ ਤੇ। ਤੇ ਬਾਕੀ ਤਾਜੀ ਦੀਆਂ ਵੀ ਇਹਦੀਆਂ ਫੋਟੋਆਂ ਹੈਗੀਆਂ ਨੇਗੀਆਂ, ਤੇ ਜਦੋਂ ਕੱਟਾ ਬਣਾਉਣ ਨਾਲ ਸੀਗਾ ਉਦੋਂ ਦੀਆਂ ਫੋਟੋਆਂ ਹੈਗੀਆਂ ਨੇ, ਆਪਾਂ ਦਿਖਾ ਵੀ ਦੇਵਾਂ। ਜਿਸ ਕਿਸੇ ਵੀਰ ਨੇ ਲੈਣੀ ਹੋ ਲੈਣਾ ਹੋਵੇ ਕੱਟਾ ਤਾਂ ਆਪਾਂ ਲਿੰਕ ਸੈਂਡ ਕਰ ਦਾਂਗੇ ਉਹਨੂੰ। ਇੱਕ ਲੱਖ ਰੁਪਈਆ ਰੇਟ ਆ, ਤਾਂ ਆਪਣੇ ਪਿੰਡ ਹੀ ਖੜਾ ਇਹ। ਸਕਰੀਨ ਤੇ ਨੰਬਰ ਦੇ ਰੱਖਿਆ ਤੁਹਾਨੂੰ, ਪਹਿਲੇ ਸਕਰੀਨ ਨੰਬਰ ਤੇ ਵੀ ਕੰਟੈਕਟ ਕਰ, ਤੁਸੀਂ ਮੇਰੇ ਨਾਲ ਵੀ ਕੰਟੈਕਟ ਕਰ ਸਕਦੇ ਹੋ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।